ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Afsar Coaching Centre ਦੇ ਵਿੱਚ। ਅੱਜ ਦੀ ਜਿਹੜੀ ਆਪਣੀ ਕਲਾਸ ਆ, ਆਪਾਂ ਇਸੇ ਨੂੰ ਹੀ ਕੰਟੀਨਿਊ ਕਰਨਾ, ਜਿਵੇਂ ਕਿ ਆਪਾਂ ਪਿਛਲੀਆਂ ਕਲਾਸਿਸ ਦੇ ਵਿੱਚ ਕੀ ਪੜ੍ਹ ਲਿਆ। ਬਹੁਤ ਸੋਹਣਾ ਰਿਸਪੌਂਸ ਦਿੱਤਾ ਤੁਸੀਂ ਉਸ ਕਲਾਸ ਦਾ, ਜਿਹੜੀਆਂ ਪਹਿਲਾਂ ਦੋ ਕਲਾਸਿਸ ਪਈਆਂ। ਜਿਹੜੀ ਦੋ ਨੰਬਰ ਵਾਲੀ ਆਪਣੀ ਕਲਾਸ ਸੀਗੀ, ਹਾਲਾਂਕਿ ਰਿਕਾਰਡਿੰਗ ਟੂ ਸੀ, ਕਲਾਸ ਹਜੇ ਵਨ ਹੀ ਚੱਲ ਰਹੀ ਆ। ਗਰੋਥ ਐਂਡ ਡਿਵੈਲਪਮੈਂਟ ਵਾਲਾ ਹਜੇ ਆਪਣਾ ਚੈਪਟਰ ਖਤਮ ਨਹੀਂ ਹੋਇਆ। ਇਸ ਚੈਪਟਰ ਨੂੰ ਕਿਉਂ ਇੰਨਾ ਟਾਈਮ ਲੱਗ ਰਿਹਾ? ਕਿਉਂਕਿ ਇਹ ਚੈਪਟਰ ਬਹੁਤ ਇੰਪੋਰਟੈਂਟ ਆ। ਜੇਕਰ C D P ਦੀ ਸ਼ੁਰੂਆਤ, C D P ਦੀ ਕੋਰ ਨੂੰ ਤੁਸੀਂ ਸਮਝਣਾ ਤੇ ਇਹ ਚੈਪਟਰ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਉਣਾ ਚਾਹੀਦਾ, ਫੇਰ ਅੱਗੇ ਤੁਸੀਂ ਵਧ ਸਕਦੇ ਹੋ, ਨਹੀਂ ਤਾਂ ਨਹੀਂ ਵਧ ਸਕਦੇ। ਜਿਹੜੀ ਤੁਸੀਂ ਥਿਊਰੀਜ਼ ਪੜ੍ਹਨੀ ਆ ਨਾ, ਪਿਆਜੇ ਦੀ, ਕੋਹਲਬਰਗ ਦੀ, ਵਾਈਗੋਸਕੀ ਦੀ, ਇਹ ਸਾਰੀਆਂ ਥਿਊਰੀਜ਼ ਜਿਹੜੀਆਂ ਵਾ, ਇਹ ਜੇਕਰ ਤੁਹਾਨੂੰ ਇਹ ਚੈਪਟਰ ਸਮਝ ਆ ਗਿਆ ਤਾਂ ਤੁਹਾਨੂੰ ਉਹ ਸਮਝਣ ਦੇ ਵਿੱਚ ਵੀ ਜਿਹੜਾ ਉਹ ਪ੍ਰੋਬਲਮ ਨਹੀਂ ਆਊਗੀ। ਹੁਣ ਮੈਂ ਤੁਹਾਨੂੰ ਦੱਸਦਾ ਵੀ ਗਰੋਥ ਐਂਡ ਡਿਵੈਲਪਮੈਂਟ ਵਾਲਾ ਚੈਪਟਰ ਜਿਹੜਾ ਆਪਾਂ ਉਹਦੇ ਵਿੱਚ ਆਪਾਂ ਕੀ ਪੜ੍ਹ ਲਿਆ ਵਾ। ਆਪਾਂ ਹੁਣ ਤੱਕ ਪੜ੍ਹ ਲਿਆ ਵਾ ਜਿਹੜਾ ਲੇਟਰ ਚਾਈਲਡਹੁੱਡ ਏਜ, ਇਹ ਆਪਣਾ ਹੋ ਗਿਆ ਸੀ ਇੱਥੋਂ ਤੱਕ ਦਾ, ਉਹਦੀ ਤੇਤੀ ਮਿੰਟ ਵਾਲੀ ਆਪਣੀ ਕਲਾਸ ਸੀਗੀ। ਹੁਣ ਆਪਣਾ ਅਗਲੇ ਦੇ ਵਿੱਚ ਰਹਿ ਗਿਆ ਅਡੋਲਸੈਂਸ ਤੇ ਫਿਰ ਆਪਣਾ ਡਿਵੈਲਪਮੈਂਟ ਰਹਿਣਾ। ਅੱਛਾ, ਡਿਵੈਲਪਮੈਂਟ ਨੂੰ ਆਪਾਂ ਵੱਖ ਕਿਉਂ ਪੜ੍ਹ ਰਹੇ ਹਾਂ? ਜ਼ਿਆਦਾਤਰ ਟੀਚਰਸ ਪਤਾ ਕੀ ਕਰਦੇ ਆ, ਜਦੋਂ ਮੈਂ ਖੁਦ ਵੀ ਪੜ੍ਹਦਾ ਰਿਹਾ, ਬੁੱਕਸ ਦੇ ਵਿੱਚ ਵੀ ਕੀ ਹੁੰਦਾ ਸੀ, ਗਰੋਥ ਐਂਡ ਡਿਵੈਲਪਮੈਂਟ ਨੂੰ ਇਕੱਠਾ ਪੜ੍ਹਾਇਆ ਹੁੰਦਾ, ਪਰ ਉਹ ਮਿਕਸ ਅਪ ਜੋ ਹੋ ਜਾਂਦਾ। ਹੁਣ ਮੈਂ ਤੁਹਾਨੂੰ ਇਹ ਦੱਸਤਾ ਵੀ ਜਿਹੜੀ ਗਰੋਥ ਆ, ਇਹ ਸਿਰਫ ਸਰੀਰਕ ਢਾਂਚੇ ਦੇ ਵਿੱਚ ਵਾਧਾ ਜਿਹੜਾ ਹੁੰਦਾ ਉਹ ਉਹਨੂੰ ਮੁੱਖ ਰੱਖ ਕੇ ਹੁੰਦਾ ਏ, ਹੋਰ ਜਿਹੜਾ ਨਹੀਂ ਹੁੰਦਾ। ਇਹਦੇ ਵਿੱਚ ਕੋਗਨੇਟਿਕ ਨਹੀਂ ਹੁੰਦਾ, ਬੌਧਿਕ ਵਿਕਾਸ ਗਰੋਥ ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਆਪਾਂ ਹਜੇ ਤੱਕ ਬੌਧਿਕ ਵਿਕਾਸ ਵਾਲੇ ਪਾਸੇ ਨਹੀਂ ਵੀ ਬੱਚੇ ਦੇ ਸੁਭਾਅ 'ਚ ਕੀ ਬਦਲਾਅ ਆਉਂਦੇ, ਇਹ ਵੀ ਨਹੀਂ ਪੜ੍ਹਿਆ। ਇਮੋਸ਼ਨਸ ਇਹ ਵੀ ਨਹੀਂ ਹੈਗਾ, ਠੀਕ ਆ। ਸੋਸ਼ਲ ਡਿਵੈਲਪਮੈਂਟ ਇਹ ਵੀ ਨਹੀਂ ਹੈਗਾ। ਤਾਂ ਇਹ ਸਾਰਾ ਕੁਝ ਕਿਹਦੇ 'ਚ ਆਉਣਾ? ਇਹ ਆਪਣਾ ਆਉਣਾ ਡਿਵੈਲਪਮੈਂਟ ਵਾਲੀ ਕਲਾਸ ਦੇ ਵਿੱਚ। ਜਿਵੇਂ ਕਿ ਪਿਛਲੀ ਕਲਾਸ ਦੇ ਵਿੱਚ ਨਾ ਮੈਂ ਤੁਹਾਨੂੰ ਇਹ ਦੱਸਿਆ ਸੀ ਵੀ ਜਿਹੜੀ ਗਰੋਥ ਦੇ ਉਹ ਸਟੈਪ ਹੁੰਦੇ ਆ, ਸਟੈਪ ਇਨ ਦਾ ਸੈਂਸ ਵੀ ਗਰੋਥ ਦੇ ਕੁਝ ਰੂਲ ਹੁੰਦੇ, ਕੁਝ ਲਾਅ ਹੁੰਦੇ ਆ, ਜਿਹੜਾ ਤੁਹਾਡੇ ਸਾਹਮਣੇ ਬੋਰਡ ਦੇ ਵਿੱਚ ਹੈਗਾ। ਇਹਨੂੰ ਤੁਸੀਂ ਸਕਰੀਨਸ਼ਾਟ ਵੀ ਕਰ ਲਓ। ਮੈਂ ਤੁਹਾਨੂੰ ਦੱਸਦਾ ਸਭ ਤੋਂ ਜ਼ਰੂਰੀ ਚੀਜ਼ ਕੀ ਆ ਵੀ ਬਾਹਲੇ ਬੱਚੇ ਕਹਿਣਗੇ ਜੀ ਸਾਨੂੰ ਇਹ ਚੀਜ਼ ਤਾਂ ਪੰਜਾਬੀ ਦੇ ਵਿੱਚ ਦੱਸੋ। ਜਿਹੜਾ ਅੱਜ ਵਾਲਾ ਟੌਪਿਕ ਆ, ਇਹ ਜੇ ਪੇਪਰ ਦੇ ਵਿੱਚ ਵੀ ਤੁਸੀਂ ਦੇਖੋਗੇ ਨਾ ਤੇ ਇਹ ਪੰਜਾਬੀ ਦੇ ਵਿੱਚ ਨਹੀਂ ਹੋਊਗਾ। ਜਿਵੇਂ ਕਿ ਪੰਜਾਬੀ ਦੇ ਵਿੱਚ ਵੀ ਮੈਂ ਇਸੇ ਕਰਕੇ ਲਿਖਿਆ, ਪੰਜਾਬੀ ਦੇ ਵਿੱਚ ਵੀ ਸਫੈਲੋ ਕੈਡਲ ਹੀ ਲਿਖਿਆ ਹੋਊਗਾ। ਹੁਣ ਦੋ ਤਰ੍ਹਾਂ ਦੇ ਹੁੰਦੇ ਆ, ਸਿਰਫ ਇਹ ਦੋ ਲਾ ਹੀ ਪੜ੍ਹਨੇ ਚ ਆਪਾਂ ਇੱਕ ਕਲਿੱਪ ਵੱਖਰਾ ਕੱਟ ਦੇਣਾ ਤਾਂ ਕਿ ਤੁਹਾਨੂੰ ਪੂਰਾ ਸਮਝ ਆ ਜਾਵੇ ਇਸ ਕਲਾਸ ਦਾ। ਦੋ ਲਾ ਕਿਹੜੇ ਹੁੰਦੇ ਆ? ਸਫੈਲੋਕੋਡਲ ਤੇ ਪ੍ਰੋਕਸੀਮੋ ਡਿਸਟਲ। ਬਸ ਇਹੀ ਦੋ ਤੁਸੀਂ ਜਿਹੜੇ ਇਹ ਪੜ੍ਹਨੇ ਆ। ਹੁਣ ਸਫੈਲੋਕੋਡਲ ਕੀ ਆ? ਇੱਥੋਂ ਮੈਂ ਐ ਲਾਈਨ ਖਿੱਚ ਦਿੰਨਾ, ਸਿਰ ਤੋਂ ਪੈਰਾਂ ਵੱਲ ਵਿਕਾਸ ਦਾ ਨਿਯਮ। ਆ ਮੈਂ ਛੋਟੀ ਜਿਹੀ ਇੱਕ ਡਾਇਗਰਾਮ ਬਣਾਈ ਆ। ਸਿਰ ਤੋਂ ਪੈਰਾਂ ਵੱਲ ਮਤਲਬ ਸਭ ਤੋਂ ਪਹਿਲਾਂ ਬੱਚਾ ਕੀ ਕਰਦਾ? ਆਪਣੇ ਸਿਰ ਨੂੰ ਸੰਭਾਲਣਾ ਸ਼ੁਰੂ ਕਰ ਕਰਦਾ ਵਾ, ਫਿਰ ਉਹ ਬੈਠਣਾ ਸ਼ੁਰੂ ਕਰਦਾ, ਫਿਰ ਉਹ ਖੜਨਾ। ਮੈਂ ਇੱਥੇ ਲਿਖਿਆ ਵੀ ਹੋਇਆ ਅੱਗੇ, ਸਫੈਲੋਕੋਡਲ ਦਾ ਮਤਲਬ ਹੈ, ਸਫੈਲੋ ਦਾ ਮਤਲਬ ਕਈ ਵਾਰੀ ਪੇਪਰ ਦੇ ਵਿੱਚ ਇਹਦਾ ਸ਼ਬਦਿਕ ਅਰਥ ਵੀ ਪੁੱਛ ਲੈਂਦਾ। ਸਫੈਲੋ ਦਾ ਮਤਲਬ ਸਿਰ ਤੇ ਕੌਡਲ ਦਾ ਮਤਲਬ ਹੁੰਦਾ ਪੈਰ। ਹੁਣ ਦੋ ਸ਼ਬਦ ਜਿਹੜੇ ਉਹ ਜਿਹੜਾ ਇੱਕ ਸ਼ਬਦ ਸੀ ਆਪਣਾ ਸਫੈਲੋਕੋਡਲ, ਉਹਨੂੰ ਆਪਾਂ ਤੋੜ ਕੇ ਉਹਦੇ ਦੋ ਸ਼ਬਦ ਕੱਢੇ ਆ, ਸਫੈਲੋ ਤੇ ਕੌਡਲ। ਸਫੈਲੋ ਮਤਲਬ ਸਿਰ, ਕੌਡਲ ਮਤਲਬ ਪੈਰ, ਯਾਨੀ ਹੇਠਾਂ ਵਾਲਾ ਹਿੱਸਾ। ਬੱਚੇ ਦੇ ਸਰੀਰ ਦਾ ਵਿਕਾਸ ਸਿਰ ਤੋਂ ਲੈ ਕੇ ਹੌਲੀ-ਹੌਲੀ ਪੈਰਾਂ ਵੱਲ ਹੁੰਦਾ। ਬੱਚੇ ਦਾ ਸਰੀਰ ਜਿਹੜਾ, ਉਹਦਾ ਜਿਹੜਾ ਵਿਕਾਸ ਆ, ਜਿਹੜਾ ਵਾਧਾ ਵਾ, ਇੱਥੇ ਆਪਾਂ ਵਿਕਾਸ ਸ਼ਬਦ ਵਰਤਿਆ। ਜਦੋਂ ਵਿਕਾਸ ਆਪਾਂ ਕਿਉਂ ਇੱਥੇ ਲਿਖ ਲਿਆ, ਲਿਖ ਵੀ ਸਕਦੇ ਆ ਵੀ ਕਿਉਂਕਿ ਵਿਕਾਸ ਦੇ ਵਿੱਚ ਸਾਰਾ ਕੁਝ ਆ ਜਾਣਾ ਵਾ, ਜਿਹੜਾ ਵਾਧਾ ਆਉਣਾ ਉਹ ਵੀ ਵਿਕਾਸ ਦੇ ਵਿੱਚ ਹੀ ਆਉਣਾ ਵਾ, ਠੀਕ ਆ। ਇਸ ਕਰਕੇ ਆਪਾਂ ਇੱਥੇ ਵਿਕਾਸ ਸ਼ਬਦ ਵੀ ਵਰਤ ਸਕਦੇ ਹਾਂ, ਵਾਧਾ ਵੀ ਵਰਤ ਸਕਦੇ ਹਾਂ। ਸਿਰ ਤੋਂ ਲੈ ਕੇ ਹੌਲੀ-ਹੌਲੀ ਪੈਰਾਂ ਵੱਲ ਹੁੰਦਾ ਹੈ। ਉਸ ਤੋਂ ਬਾਅਦ ਸਿਰ ਦਾ ਵਿਕਾਸ ਸਭ ਤੋਂ ਪਹਿਲਾਂ ਹੁੰਦਾ, ਫਿਰ ਗਰਦਨ ਅਤੇ ਧੜ ਦਾ ਵਿਕਾਸ ਹੁੰਦਾ, ਫਿਰ ਲੱਤਾਂ ਅਤੇ ਪੈਰਾਂ ਦਾ ਵਿਕਾਸ ਹੁੰਦਾ। ਉਸ ਤੋਂ ਬਾਅਦ, ਠੀਕ ਆ, ਨਵ ਜੰਮੇ। ਹੁਣ ਸੀਕੁਐਂਸ ਕਿਵੇਂ ਚੱਲਦੀ ਆ? ਸਿਰ ਦਾ ਵਿਕਾਸ ਪਹਿਲਾਂ ਹੋਇਆ। ਸਿਰ ਦਾ ਵਿਕਾਸ ਕਿਵੇਂ ਹੋਇਆ? ਆਪਾਂ ਪਿਛਲੀ ਕਲਾਸ ਦੇ ਵਿੱਚ ਪੜ੍ਹਿਆ ਸੀ, ਬੱਚੇ ਦੇ ਸਿਰ ਦਾ ਆਕਾਰ ਉਹਦੇ ਸਰੀਰ ਨਾਲੋਂ ਵੱਡਾ ਹੁੰਦਾ। ਜਦੋਂ ਬੱਚਾ ਨਵ ਜੰਮਿਆ ਬੱਚਾ ਹੁੰਦਾ ਤਾਂ ਹੌਲੀ ਹੌਲੀ ਉਹ ਬੈਲੈਂਸ ਦੇ ਵਿੱਚ ਹੋਣਾ ਸ਼ੁਰੂ ਹੁੰਦਾ। ਸਿਰ ਦਾ ਸਭ ਤੋਂ ਪਹਿਲਾਂ ਵਿਕਾਸ ਹੁੰਦਾ, ਉਸ ਤੋਂ ਬਾਅਦ ਫਿਰ ਗਰਦਨ ਅਤੇ ਧੜ ਜਿਹੜਾ, ਉਸ ਤੋਂ ਬਾਅਦ ਫਿਰ ਲੱਤਾਂ ਤੇ ਪੈਰਾਂ, ਫਿਰ ਉਹ ਹੌਲੀ ਹੌਲੀ ਜਿਹੜਾ ਉਹ ਖੜੇ ਹੋਣਾ ਜਾਂ ਬੈਠਣਾ ਸਿੱਖਦਾ। ਇਸੇ ਕਰਕੇ ਉਹ ਲੱਤਾਂ ਦੇ ਆਸਰੇ ਰਿੜਨਾ ਵੀ ਸਿੱਖਦਾ। ਹੁਣ ਉਸ ਤੋਂ ਬਾਅਦ ਨਵ ਜੰਮੇ ਬੱਚੇ ਦਾ ਸਿਰ ਵੱਡਾ ਹੁੰਦਾ ਹੈ। ਬੱਚਾ ਪਹਿਲਾਂ ਸਿਰ ਸੰਭਾਲਦਾ ਹੈ, ਉਹ ਇਵੇਂ ਸੀਕੁਐਂਸ 'ਚ ਹੀ ਲਿਖਿਆ ਵਾ, ਫਿਰ ਬੈਠਣਾ ਸਿੱਖਦਾ ਹੈ, ਫਿਰ ਖੜਾ ਹੁੰਦਾ ਹੈ, ਆਖਿਰ 'ਚ ਉਹ ਜਿਹੜਾ ਉਹ ਤੁਰਨ ਲੱਗ ਜਾਂਦਾ। ਤਾਂ ਇਹਦੇ ਵਿੱਚ ਹੁੰਦਾ ਕੀ ਆ? ਸਫੈਲੋਕੋਡਲ ਦੇ ਵਿੱਚ ਗ੍ਰੋਸ ਮੋਟਰਸ ਡਿਵੈਲਪ ਹੁੰਦੀਆਂ, ਠੀਕ ਆ। ਆਪਾਂ ਦੋ ਤਰ੍ਹਾਂ ਦੇ ਪੜ੍ਹੇ ਸੀ ਮੋਟਰ ਸਕਿੱਲ ਦੇ ਵਿੱਚ, ਦੋ ਤਰ੍ਹਾਂ ਦੇ ਹੁੰਦੇ, ਕਿਹੜੇ ਕਿਹੜੇ? ਗ੍ਰੋਸ ਤੇ ਫਾਈਨ। ਹੁਣ ਪੰਜਾਬੀ ਵਾਲਿਆਂ ਨੇ ਕਿਵੇਂ ਕਰਨਾ? ਇੱਕ ਹੁੰਦਾ ਵੱਡੀ ਆਂਦਰ ਵਿਕਾਸ, ਵੱਡੀ ਆਂਦਰ ਵਾਧਾ, ਤੇ ਮੋਟਰ ਦੇ ਵਿੱਚ ਹੁੰਦਾ ਜਿਹੜਾ ਫਾਈਨ ਦੇ ਵਿੱਚ ਹੁੰਦਾ ਛੋਟੀ ਆਂਦਰ ਦਾ ਵਾਧਾ। ਹੁਣ ਐਗਜ਼ਾਮਪਲ ਦੇ ਕੇ ਦੱਸਦਾ ਤੁਹਾਨੂੰ, ਐਗਜ਼ਾਮਪਲ 'ਚ ਕਿੱਦਾਂ ਤੁਸੀਂ ਇਸ ਚੀਜ਼ ਨੂੰ ਸਮਝ ਸਕਦੇ ਹੋ। ਵੱਡੀ ਆਂਦਰ ਕੀ ਆ? ਵੀ ਮੇਰੇ ਜਿਹੜੀਆਂ ਲੱਤਾਂ ਵਾ, ਮੇਰਾ ਧੜ ਆ, ਮੇਰਾ ਸਿਰ ਆ, ਮੇਰੀਆਂ ਜਿਹੜੀਆਂ ਬਾਹਾਂ, ਚਲੋ ਪ੍ਰੋਕਸੀਮੋ ਡਿਸਟਲ ਦੇ ਵਿੱਚ ਆਣੀਆਂ, ਇਹਨਾਂ ਦਾ ਵਿਕਾਸ ਹੁੰਦਾ, ਠੀਕ ਆ। ਛੋਟੀ ਆਂਦਰ ਦੇ ਵਿੱਚ ਕੀ ਆ? ਮੇਰੀਆਂ ਉਂਗਲਾਂ ਵਾ, ਮੇਰੇ ਲਿਪਸ ਆ, ਬੋਲਣ। ਇਹਦੇ ਵਿੱਚ ਮੈਂ ਇੱਕ ਜਦੋਂ ਲੈਂਗੁਏਜ ਸਕਿੱਲ ਸਿੱਖੂੰਗਾ ਉਦੋਂ ਇਹਦਾ ਡਿਵੈਲਪਮੈਂਟ ਹੋਊਗਾ। ਉਂਗਲਾਂ ਦੇ ਨਾਲ ਮੈਂ ਪੈਨਸਲ ਫੜੂੰਗਾ, ਮਾਰਕਰ ਫੜਿਆ ਹੋਇਆ, ਤਾਂ ਇਹ ਮੇਰੀ ਛੋਟੀ ਆਂਦਰ ਆ ਤੇ ਬਾਂਹ ਜਿਹੜੀ ਇਹ ਵੱਡੀ ਆ। ਤਾਂ ਠੀਕ ਆ, ਜਿਹੜੀ ਬਾਂਹ ਆ ਗਈ ਇਹ ਕਾਹਦੇ ਚ ਆ ਗਈ ਆ? ਗ੍ਰੋਸ ਦੇ ਵਿੱਚ। ਤੇ ਜਿਹੜੀਆਂ ਉਂਗਲਾਂ ਇਹਦੇ ਵਿੱਚ ਮੇਰੀ ਪਕੜ, ਉਹਨੂੰ ਛੋਟਾ ਬੱਚਾ ਇਦਾਂ ਪੜ੍ਹ ਕੇ ਜੀ ਤਾਂ ਨਹੀਂ ਨਾ ਲਿਖ ਸਕਦਾ। ਛੇ ਮਹੀਨੇ ਦਾ, ਨੌ ਮਹੀਨੇ ਦਾ, ਅੱਠ ਮਹੀਨੇ ਦਾ ਬੱਚਾ ਜੀ ਨਹੀਂ ਲਿਖ, ਉਹਨੂੰ ਫੜਨਾ ਆਪਾਂ ਸਿਖਾਉਂਦੇ ਆ ਨਾ ਨਰਸਰੀ ਦੇ ਵਿੱਚ, ਤਿੰਨ ਸਾਲਾਂ ਦੇ ਵਿੱਚ ਆ ਕੇ ਸਿਖਾਉਂਦੇ ਆ। ਤਾਂ ਜਿਹੜੀ ਚੀਜ਼ ਸਿਖਾਉਂਦੇ ਆਪਾਂ ਉਹਨੂੰ, ਮਾਰਕਰ ਫੜਨਾ, ਪੈਨਸਲ ਫੜਨਾ, ਪੈਨ ਫੜਨਾ, ਉਹ ਕਿੱਥੇ ਸਿਖਾਉਂਦੇ ਆ? ਉਹ ਫਾਈਨ ਮੋਟਰ ਸਕਿੱਲ ਆ, ਇਹ ਲੇਟ ਹੁੰਦੀ ਹੈ, ਬਾਅਦ ਚ ਹੁੰਦੀ ਆ। ਪਹਿਲਾਂ ਗ੍ਰੋਸ ਡਿਵੈਲਪ ਹੁੰਦਾ, ਪਹਿਲਾਂ ਉਹ ਤੁਰਨਾ ਸਿੱਖੂਗਾ, ਪਹਿਲਾਂ ਰਿੜਨਾ ਸਿੱਖੂਗਾ। ਤਾਂ ਇਹ ਸੀਗਾ।
ਇਹ ਸੀ ਜੀ Cephalocaudal। ਜੇਕਰ ਇਹਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਲੱਗਦੀ ਆ, ਤੁਸੀਂ ਕਮੈਂਟ ਦੇ ਵਿੱਚ ਵੀ ਜਿਹੜਾ ਇਹ ਦੱਸ ਸਕਦੇ ਹੋ। ਇੱਕ ਆਪਾਂ ਹੋਰ ਕੰਮ ਕਰਨ ਜਾ ਰਹੇ ਹਾਂ, ਆਪਾਂ ਇੱਕ WhatsApp group ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਨੰਬਰ ਮੈਂਸ਼ਨ ਕਰਾਂਗੇ ਤੇ ਤੁਸੀਂ ਉਸ ਗਰੁੱਪ ਨੂੰ, ਗਰੁੱਪ ਦਾ ਲਿੰਕ ਤੁਹਾਨੂੰ ਦੇ ਦਾਂਗੇ, ਨੰਬਰ ਨਹੀਂ ਦਿੰਦੇ। ਉਸ ਗਰੁੱਪ ਨੂੰ ਜੁਆਇਨ ਕਰੋਗੇ, ਤੁਹਾਡੇ ਜਿੰਨੇ ਵੀ ਸਵਾਲ ਹੋਇਆ ਕਰਨਗੇ, ਠੀਕ ਆ, ਜਿੰਨੇ ਵੀ ਬੱਚੇ ਆਪਾਂ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਜਿਹੜੇ ਆਪਣੀ ਕਲਾਸ ਨੂੰ ਦੇਖਦੇ ਆ, ਜਾਂ ਹੋਰ ਵੀ ਨਵੇਂ ਬੱਚੇ ਜਿਹੜੇ ਤੁਹਾਡੇ ਸਾਥੀ, ਉਹਨਾਂ ਨੂੰ ਵਿੱਚ ਐਡ ਕਰਿਆ ਜੋ, ਜਿੰਨੇ ਵੀ ਆਪਣੇ ਸਵਾਲ ਹੋਣਗੇ ਨਾ, ਤੁਸੀਂ ਉਹ ਗਰੁੱਪ ਦੇ ਵਿੱਚ ਇੱਕ ਤੁਹਾਨੂੰ ਵੈਸੇ ਤਾਂ ਓਨਲੀ ਐਡਮਿਨ ਹੋਊਗਾ, ਪਰ ਇੱਕ ਘੰਟਾ ਜਾਂ ਦੋ ਘੰਟੇ ਦਿੱਤੇ ਜਾਣਗੇ, ਜਿਹਦੇ ਵਿੱਚ ਤੁਸੀਂ ਫਟਾਫਟ ਆਪਣੇ ਜਿਹੜੇ ਕੁਐਸਚਨ ਆ ਉਹ ਪਾ ਸਕਦੇ ਹੋ ਤੇ ਉਹਦੇ ਜਿਹੜੇ ਆਨਸਰ ਆ ਅਸੀਂ ਬਾਈ ਸੀਕੁਐਂਸ ਤੁਹਾਨੂੰ ਗਰੁੱਪ ਦੇ ਵਿੱਚ ਦੇ ਦਿਆ ਕਰਾਂਗੇ, ਠੀਕ ਆ। ਤਾਂ ਇਹਦੇ ਨਾਲ ਤੁਹਾਨੂੰ ਸੌਖਾ ਹੋ ਜਾਊਗਾ ਤੁਹਾਡੇ ਡਾਊਟ, ਕਿਉਂਕਿ ਕਈ ਵਾਰੀ ਕੀ ਹੁੰਦਾ ਵੀ ਆਪਾਂ ਜਦੋਂ YouTube ਤੇ ਕਮੈਂਟ ਕਰਦੇ ਆ ਨਾ, ਤੇ ਉਹ ਕਮੈਂਟ ਪੜ੍ਹਿਆ ਨਹੀਂ ਜਾਂਦਾ, ਉਹ ਜਦੋਂ ਹੋਰ ਕਮੈਂਟ ਵਿੱਚ ਹੋ ਜਾਂਦਾ ਤਾਂ ਉਹਦੇ ਵੱਲ ਧਿਆਨ ਨਹੀਂ ਜਾਂਦਾ, ਉਹਨੂੰ ਰਿਪਲਾਈ ਨਹੀਂ ਜਾਂਦਾ। ਜੇ ਅਸੀਂ ਰਿਪਲਾਈ ਦੇ ਵੀ ਦਿੱਤਾ ਤੇ ਤੁਸੀਂ ਬਾਅਦ ਵਿੱਚ ਉਹਨੂੰ ਪੜ੍ਹਨਾ ਵੀ ਭੁੱਲ ਜਾਂਦੇ ਹੋ, ਤੇ WhatsApp ਤੇ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਉਹ ਮਿਲ ਜਾਂਦਾ। ਅੱਗੇ ਗੱਲ ਕਰਦੇ ਹਾਂ ਜੀ ਪ੍ਰੋਕਸੀਮੋ ਡਿਸਟਲ, ਦੂਸਰਾ ਲਾ, ਧਿਆਨ ਨਾਲ ਪੜ੍ਹਿਆ ਜੋ, ਕੇਂਦਰ ਤੋਂ ਬਾਹਰ ਵੱਲ ਵਿਕਾਸ ਦਾ ਨਿਯਮ। ਇਹ ਮੈਂ ਇੱਥੇ ਡਾਇਗਰਾਮ ਬਣਾਈ ਸੀ, ਆਹ ਛੋਟਾ ਜਿਹਾ ਬਣਾਇਆ ਸੀਗਾ, ਕੇਂਦਰ ਤੋਂ ਬਾਹਰ, ਇਹ ਮੇਰੀ ਬਾਡੀ ਦਾ ਸੈਂਟਰ ਆ, ਠੀਕ ਆ, ਤੇ ਮੇਰੀਆਂ ਬਾਹਾਂ ਦਾ ਜਿਹੜਾ ਵਿਕਾਸ ਹੋਊਗਾ ਉਹ ਪ੍ਰੋਕਸੀਮੋ ਡਿਸਟਲ ਦੇ ਵਿੱਚ ਹੋਊਗਾ। ਪੇਪਰ ਦੇ ਵਿੱਚ ਪ੍ਰਸ਼ਨ ਆ ਗਿਆ ਵੀ ਬਾਹਾਂ ਦਾ ਵਿਕਾਸ ਇਹ ਕਿਹੜੇ ਕਿਹੜੀ ਜਿਹੜੀ ਕਿਹੜੇ ਲਾਅ ਚ ਆਉਂਦਾ, ਕਿਹੜੇ ਨਿਯਮ ਚ ਆਉਂਦਾ, ਤਾਂ ਪ੍ਰੋਕਸੀਮੋ ਡਿਸਟਲ ਦੇ ਵਿੱਚ। ਲੱਤਾਂ ਤੋਂ ਲੈ ਕੇ, ਸਿਰ ਤੋਂ ਲੈ ਕੇ ਲੱਤਾਂ ਤੱਕ ਦਾ ਵਿਕਾਸ ਜਿਹੜਾ ਕਾਹਦੇ ਚ ਆਉਂਦਾ, ਇਹ ਆਉਂਦਾ ਜੀ Cephalocaudal ਦੇ ਵਿੱਚ। ਧਿਆਨ ਦਿਆ ਜੋ ਪ੍ਰੋਕਸੀਮੋ ਡਿਸਟਲ ਕੀ ਕਹਿੰਦਾ ਵਾ, ਇਹਨੂੰ ਵੀ ਤੁਸੀਂ ਪੰਜਾਬੀ 'ਚ ਇਦਾਂ ਹੀ ਲਿਖਣਾ, ਪ੍ਰੋਕਸੀਮੋ ਡਿਸਟਲ, ਠੀਕ ਆ। ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਸਾਰਿਆਂ ਨੂੰ ਆਉਂਦਾ ਹੀ ਹੈ ਵੈਸੇ, ਮਜ਼ਾਕ ਕੀਤਾ। ਪ੍ਰੋਕਸੀਮੋ ਡਿਸਟਲ ਕੇਂਦਰ ਤੋਂ ਬਾਹਰ ਵੱਲ ਜਿਹੜਾ ਵਿਕਾਸ ਦਾ ਨਿਯਮ ਹੁੰਦਾ, ਇਹਦੇ ਵਿੱਚ ਕੀ ਹੁੰਦਾ, ਬੱਚੇ ਦੇ ਸਰੀਰ ਦਾ ਵਿਕਾਸ। ਧਿਆਨ ਨਾਲ ਦੇਖਿਆ ਜੋ ਧੜ, ਆਪਣਾ ਧੜ ਹੁੰਦਾ ਜਿਹੜਾ ਸੈਂਟਰ ਤੋਂ ਹੱਥਾਂ ਪੈਰਾਂ ਤੇ ਹੱਥਾਂ ਪੈਰਾਂ ਦੇ ਅੰਤ ਹਿੱਸਿਆਂ ਤੱਕ ਜਾਂਦਾ ਵਾ। ਹੱਥਾਂ ਪੈਰਾਂ ਦੇ ਅੰਤ ਹਿੱਸੇ ਕਿਹੜੇ ਆ? ਆਪਣੀਆਂ ਉਂਗਲਾਂ, ਠੀਕ ਆ, ਉੱਥੋਂ ਤੱਕ ਜਾਂਦਾ। ਸਮਝਾਉਣ ਲਈ ਮੈਂ ਤੁਹਾਨੂੰ ਦੱਸਦਾ, ਪਹਿਲਾਂ ਧੜ ਦੀ ਗਰੋਥ ਹੁੰਦੀ ਆ, ਉਸ ਤੋਂ ਬਾਅਦ ਫਿਰ ਬਾਹਾਂ ਦੀ, ਫਿਰ ਹੱਥਾਂ ਦੀ, ਫਿਰ ਉਂਗਲਾਂ ਦੀ। ਤਿੰਨ ਤੋਂ ਚਾਰ ਸਾਲ ਤੱਕ ਆਉਂਦਿਆਂ ਆਉਂਦਿਆਂ ਇਹ ਗਰੋਥ ਜਿਹੜੀ ਇਹ ਕੰਪਲੀਟ ਵੱਲ ਨੂੰ ਵਧਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਵਿੱਚ ਪੰਜ ਸਾਲ ਦਾ ਬੱਚਾ ਹੁਣ ਪੇਂਟਿੰਗ ਕਰਨ ਲੱਗ ਜਾਂਦਾ। ਇੱਕ ਸਾਲ ਦਾ ਬੱਚਾ ਪੇਂਟਿੰਗ ਕਰ ਸਕਦਾ? ਨਹੀਂ ਕਰ ਸਕਦਾ, ਕਿਉਂਕਿ ਉਹਦੀ ਫਾਈਨ ਮੋਟਰ ਨਹੀਂ ਜਿਹੜੀ ਡਿਵੈਲਪ ਹੋਈ। ਇੱਕ ਸਾਲ ਦਾ ਬੱਚਾ ਉਹ ਉਹ ਆਪਣੇ ਆਸਰੇ ਖੜਨਾ ਸਿੱਖ ਸਕਦਾ ਵਾ, ਠੀਕ ਆ। ਸਾਲ ਦੇ ਵਿੱਚ ਵਿੱਚ ਉਹ ਕਿਸੇ ਦੇ ਆਸਰੇ, ਜਿਵੇਂ ਤੁਹਾਡਾ ਬੈੱਡ ਆ, ਬੈੱਡ ਦੇ ਆਸਰੇ ਹੌਲੀ ਹੌਲੀ ਉਹ ਖੜਨਾ ਸਿੱਖ ਜਾਂਦਾ। ਤਾਂ ਉਹ ਜਿਹੜੀਆਂ ਲੱਤਾਂ ਦੇ ਆਸਰੇ ਖੜਦਾ, ਉਹ Cephalocaudal ਦੇ ਵਿੱਚ ਆਉਂਦਾ, ਜਿਹਦੇ ਵਿੱਚ ਗ੍ਰੋਸ ਮੋਟਰ ਜਿਹੜੀ ਵੱਡੀ ਅੰਦਰ ਡਿਵੈਲਪ ਹੁੰਦੀ ਆ। ਤੇ ਪੰਜ ਸਾਲ ਦੇ ਵਿੱਚ, ਚਾਰ ਸਾਲ ਦੇ ਵਿੱਚ ਆ ਕੇ ਉਹ ਡਰਾਇੰਗ ਸਿੱਖਦਾ, ਏ ਬੀ ਸੀ ਲਿਖਣੀ ਸਿੱਖਦਾ, ਸੈਂਟੈਂਸ ਬਣਾਉਣਾ ਸਿੱਖਦਾ ਵਾ, ਲਾਈਨਾਂ ਮਾਰਨੀਆਂ ਸਿੱਖਦਾ ਵਾ, ਜਿਵੇਂ ਸਿੱਧੀਆਂ ਲਾਈਨਾਂ ਜਿਹੜੀਆਂ ਖਿੱਚਣੀਆਂ, ਤਾਂ ਉਹ ਉਹ ਕੀ ਆ? ਉਹ ਫਾਈਨ ਮੋਟਰ ਸਕਿੱਲ ਆ। ਇਹ ਚੀਜ਼ਾਂ ਤੁਸੀਂ ਧਿਆਨ ਨਾਲ ਰੱਖਣੀਆਂ ਤੇ ਇਹਨੂੰ ਤੁਸੀਂ ਆਪਣੀਆਂ ਜਿਹੜਾ ਨੋਟਬੁੱਕ ਤੇ ਨੋਟਸ ਵੀ ਬਣਾਉਣੇ, ਪੇਪਰ ਤੋਂ ਇੱਕ ਦੋ ਦਿਨ ਪਹਿਲਾਂ ਵੀ ਤੁਸੀਂ ਇਹਨੂੰ ਪੜ੍ਹ ਕੇ ਜਾਣਾ, ਇਹਦੇ 'ਚ ਕਨਫਿਊਜ਼ ਨਹੀਂ ਹੋਣਾ, ਠੀਕ ਆ। ਇਹ 'ਚ ਕਨਫਿਊਜ਼ਨ ਕੀ ਹੁੰਦੀ ਆ ਵੀ ਜਿਵੇਂ ਕਈ ਵਾਰੀ ਉਹ ਭੁੱਲ ਜਾਂਦੇ। ਅੱਛਾ, ਮੈਂ ਤੁਹਾਨੂੰ ਦੱਸਦਾ ਇੱਕ ਟ੍ਰਿਕ, ਸੀ ਤੋਂ ਲਾ ਲਓ, ਸੀ ਦਾ ਆਪਾਂ ਪ੍ਰੋਨਾਂਸ ਸੱਸਾ ਵੀ ਕਰਦੇ ਨਾ, ਸਿਰ, ਠੀਕ ਆ, ਤੇ ਪ੍ਰੋਕਸੀਮੋ ਦਾ ਤੁਸੀਂ ਸੈਂਟਰ ਯਾਦ ਕਰ ਲਓ, ਠੀਕ ਆ। ਵੈਸੇ ਇਹਦੀ ਕੋਈ ਟ੍ਰਿਕ ਤਾਂ ਆਪਣੇ ਮੇਰੇ ਦਿਮਾਗ 'ਚ ਇਸ ਟਾਈਮ ਟ੍ਰਿਕ ਨਹੀਂ ਆ ਰਹੀ। ਪ੍ਰੋਕਸੀਮੋ ਦਾ ਤੁਸੀਂ ਸੈਂਟਰ ਤੋਂ ਬਾਹਾਂ ਵੱਲ ਕਰ ਲਓ ਤੇ ਸੀ ਦਾ ਸਿਰ ਕਰ ਲਓ, ਇੱਕ ਯਾਦ ਹੋ ਗਿਆ ਤੇ ਦੂਜਾ ਤੇ ਯਾਦ ਰਹਿ ਹੀ ਜਾਊਗਾ, ਠੀਕ ਆ। ਜੇ ਉਹਨਾਂ ਪੁੱਛ ਲਿਆ ਵੀ ਸਿਰ ਤੋਂ ਪੈਰਾਂ ਵੱਲ ਦਾ ਵਿਕਾਸ, ਤਾਂ ਤੁਹਾਨੂੰ ਸਿਰ ਤੋਂ ਯਾਦ ਹੋ ਜਾਊਗਾ ਜੀ ਸਫੈਲੋਕੋਡਲ ਆ, ਠੀਕ ਆ। ਤੇ ਜੇ ਉਹਨਾਂ ਨੇ ਪੁੱਛ ਲਿਆ ਸੈਂਟਰ ਤੋਂ ਬਾਹਾਂ ਵੱਲ ਦਾ ਵਿਕਾਸ, ਤਾਂ ਫਿਰ ਤੁਹਾਨੂੰ ਇਹ ਯਾਦ ਹੋਊਗਾ ਵੀ ਸਿਰ ਤੋਂ ਪੈਰਾਂ ਵਾਲਾ ਤਾਂ ਯਾਰ ਸਫੈਲੋਕੋਡਲ ਸੀਗਾ, ਫਿਰ ਤੁਸੀਂ ਕਹੋਗੇ ਹਾਂ ਇਹ ਪ੍ਰੋਕਸੀਮੋਡਿਸਟਲ ਹੋਊਗਾ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਯਾਦ ਕਰਨਾ। ਪਹਿਲਾਂ ਧੜ ਦਾ ਵਿਕਾਸ ਹੁੰਦਾ, ਫਿਰ ਬਾਹਾਂ ਦਾ ਵਿਕਾਸ ਹੁੰਦਾ, ਫਿਰ ਹੱਥਾਂ ਦਾ, ਫਿਰ ਉਂਗਲਾਂ ਦਾ। ਮੈਂ ਦੁਬਾਰਾ ਰਿਪੀਟ ਕਰਤਾ। ਉਸ ਤੋਂ ਬਾਅਦ ਆ ਜੀ fine motor skill development after the gross motor skill. ਇਹ ਮੈਂ ਤੁਹਾਨੂੰ ਪਹਿਲਾਂ ਵੀ ਪੰਜਾਬੀ ਚ ਦੱਸਤਾ, ਠੀਕ ਆ। ਫਾਈਨ ਮੋਟਰ ਸਕਿੱਲ ਜਿਹੜੀ ਇਹ ਬਾਅਦ ਵਿੱਚ ਡਿਵੈਲਪ ਹੁੰਦੀ ਆ, ਪਹਿਲਾਂ ਗ੍ਰੋਸ ਡਿਵੈਲਪ ਹੁੰਦੀ ਆ, ਠੀਕ ਆ ਜੀ। ਪਹਿਲਾਂ ਲੱਤਾਂ ਦੇ ਨਾਲ ਉਹ ਤੁਰਨਾ ਸਿੱਖੂਗਾ, ਬੈਠਣਾ ਸਿੱਖੂਗਾ ਰੀੜ੍ਹ ਦੀ ਹੱਡੀ ਦੇ ਆਸਰੇ, ਸਿਰ ਨੂੰ ਸੰਭਾਲਣਾ ਸਿੱਖੂਗਾ, ਸਭ ਤੋਂ ਪਹਿਲਾਂ ਜਿਹੜਾ ਕੰਮ ਕਰਦਾ। ਅੱਛਾ ਜੀ, ਇਦਾਂ ਵੀ ਉਹ ਬਾਹਲਾ ਡੀਪ ਪ੍ਰਸ਼ਨ ਪੁੱਛ ਲਵੇ, ਜੇ ਤੁਹਾਨੂੰ ਇਹ ਪੁੱਛ ਲਵੇ ਵੀ ਬੱਚਾ ਜਿਹੜਾ ਸਭ ਤੋਂ ਪਹਿਲਾਂ ਕਿਹੜੀ ਚੀਜ਼ ਸੰਭਾਲਣੀ ਸਿੱਖਦਾ, ਤਾਂ ਤੁਸੀਂ ਦੇਖਣਾ ਜੀ ਸਭ ਤੋਂ ਪਹਿਲਾਂ ਸਿਰ ਸੰਭਾਲਣਾ ਸਿੱਖਦਾ। ਪਹਿਲਾਂ ਇੱਧਰ ਉੱਧਰ ਉਹ ਨਵਜਾਤ ਜਿਹੜਾ ਬੱਚਾ ਹੁੰਦਾ ਉਹ ਸਿਰ ਨੂੰ ਘੁਮਾਉਣਾ ਸਿੱਖਦਾ ਵਾ, ਠੀਕ ਆ। ਜਿਵੇਂ ਉਹਨੂੰ ਕਿਸੇ ਨੇ ਆਵਾਜ਼ ਦਿੱਤੀ ਤਾਂ ਉਹ ਸਿਰ ਦੇ ਨਾਲ ਫਿਰ ਹੌਲੀ ਹੌਲੀ ਸਾਰੀ ਬਾਡੀ ਦੀ ਮੂਵਮੈਂਟ ਉਹ ਸਿੱਖਦਾ। ਸਭ ਤੋਂ ਪਹਿਲਾਂ ਪੜਾਅ ਜਿਹੜਾ ਉਹ ਸਿਰ ਆ। ਸਿਰ ਤੋਂ ਪੈਰਾਂ ਵੱਲ ਨੂੰ ਜਾਂਦਾ, ਯਾਨੀ head control first, sitting and walking last. ਤੁਰਨਾ ਸਭ ਤੋਂ ਲਾਸਟ ਕਿਰਿਆ ਵਾ ਗ੍ਰੋਸ ਮੋਟਰ ਦੀ। ਫਾਈਨ ਮੋਟਰ ਦੇ ਵਿੱਚ ਪ੍ਰੋਕਸੀਮੋ ਡਿਸਟਲ ਫਾਈਨ ਮੋਟਰ ਦੇ ਵਿੱਚ ਆ ਜਾਂਦਾ, ਕੇਂਦਰ ਤੋਂ ਬਾਹਰ ਵੱਲ ਸਭ ਤੋਂ ਪਹਿਲਾਂ ਬਾਹਾਂ ਦਾ ਬਾਹਾਂ ਸੰਭਾਲਣੀਆਂ ਸਿੱਖਦਾ ਉਹ, ਠੀਕ ਆ। ਤੇ ਉਸ ਤੋਂ ਬਾਅਦ ਫਸਟ ਹੋਲਡਿੰਗ ਆਰਮ ਤੇ ਬਾਅਦ ਵਿੱਚ ਉਹ ਆਖਰੀ ਪੜਾਅ ਦਾ ਕੀ ਆ, ਰਾਈਟਿੰਗ ਜਾਂ ਉਹਦੀ ਕੋਈ ਵੀ ਹੱਥਾਂ ਦੀ ਸਕਿੱਲ ਆ। ਤਾਂ ਇਹ ਸੀ ਸਫੈਲੋਕੋਡਲ ਤੇ ਪ੍ਰੋਕਸੀਮੋਡਿਸਟਲ। ਇਸੇ ਕਲਾਸ ਦਾ ਜਿਹੜਾ ਇਸੇ ਕਲਾਸ ਦੇ ਵਿੱਚ ਆਪਣਾ ਇੱਕ ਲਾਸਟ ਰਹਿ ਗਿਆ ਗਰੋਥ ਦੇ ਵਿੱਚ ਕੱਲਾ ਆਪਣੀ। ਆਪਾਂ ਪੜ੍ਹ ਲਿਆ ਸੀ, ਤਿੰਨੇ ਪੜਾਅ ਪੜ੍ਹ ਲਏ ਸੀ, ਬਾਲਗ ਅਵਸਥਾ ਵੀ ਪੜ੍ਹ ਲਈ ਆ, ਛੇ ਤੋਂ ਬਾਰਾਂ ਸਾਲ ਵੀ ਪੜ੍ਹ ਲਿਆ ਵਾ। ਹੁਣ ਆਪਾਂ ਅੱਜ ਪੜ੍ਹਨਾ ਵਾ ਜਿਹੜਾ ਬਾਰਾਂ ਤੋਂ ਉੱਨੀ ਸਾਲ ਕਿਸ਼ੋਰ ਅਵਸਥਾ। ਇੱਥੋਂ ਤੱਕ ਹੀ ਪੜ੍ਹਿਆ ਜਾਂਦਾ ਹੁੰਦਾ, ਇਸ ਤੋਂ ਬਾਅਦ ਲੋੜ ਨਹੀਂ ਪੈਂਦੀ ਸੀਡੀਪੀ ਦੇ ਵਿੱਚ ਅੱਗੇ ਪੜ੍ਹਨ ਦੀ, ਕਿਉਂਕਿ ਸੀਡੀਪੀ ਦੇ ਵਿੱਚ ਸਾਰਾ ਕੁਝ ਪੜ੍ਹਨਾ ਕੀ ਹੁੰਦਾ ਆਪਾਂ ਬੱਚੇ ਦੇ ਬਾਰੇ, ਤੇ ਬੱਚਾ ਕਿੰਨੀ ਕੁ ਉਮਰ ਤੱਕ ਸਕੂਲ ਦੇ ਵਿੱਚ ਰਹਿੰਦਾ, ਉੱਨੀ ਤੋਂ ਵੀਹ ਸਾਲ ਤੱਕ। ਤਾਂ ਹੁਣ ਆਪਾਂ ਦੇਖਦੇ ਆ ਜੀ ਕਿਸ਼ੋਰ ਅਵਸਥਾ ਇਸੇ ਚੈਪਟਰ ਦੇ ਵਿੱਚ, ਫਿਰ ਡਿਵੈਲਪਮੈਂਟ ਵੀ ਅੱਜ ਫਿਨਿਸ਼ ਕਰਕੇ ਫਿਰ ਅੱਗੇ ਸੋਸ਼ਲਾਈਜੇਸ਼ਨ ਚੈਪਟਰ ਆਪਾਂ ਪੜ੍ਹਨਾ। ਤਾਂ ਇਹ ਸੀ ਸਫੈਲੋਕੋਡਲ ਤੇ ਪ੍ਰੋਕਸੀਮੋਡਿਸਟਲ। ਮੈਂ ਵਾਰ-ਵਾਰ ਕਿਉਂ ਰਿਪੀਟ ਕੀਤਾ, ਤੁਸੀਂ ਕਹਿਣਾ ਸਰ ਇੱਕੋ ਗੱਲ ਵਾਰ-ਵਾਰ ਕਹੀ ਜਾਂਦੇ ਆ। ਵਾਰ-ਵਾਰ ਇਸ ਕਰਕੇ ਕੀਤਾ, ਤੁਹਾਨੂੰ ਬੋਲਣਾ ਅਜੇ ਤੁਹਾਨੂੰ ਯਾਦ ਰਹਿਣਾ ਆ ਜਾਵੇ।